ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ, ਜਿਸ ਕਾਰਨ ਹਿਮਾਚਲ 'ਚ ਵੀ ਭਾਰੀ ਬਾਰਿਸ਼ ਨੇ ਹਾਹਾਕਾਰ ਮਚਾਇਆ ਹੋਇਆ। ਇਸ ਦਾ ਸਿੱਧਾ ਅਸਰ ਸਤਲੁਜ ਦਰਿਆ ਤੇ ਪੈ ਰਿਹਾ ਅਤੇ ਦਰਿਆ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ। ਇਸ ਗੰਭੀਰ ਸਥਿਤੀ ਨੂੰ ਵੇਖਦਿਆਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਲੋਕਾਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਅਤੇ ਕੋਈ ਵੀ ਵਿਅਕਤੀ ਸਤਲੁਜ ਦਰਿਆ ਦੇ ਨੇੜੇ ਨਾ ਜਾਵੇ ਅਤੇ ਮੂਰਤੀਆਂ ਦਾ ਵਿਸਰਜਨ ਪਾਣੀ ਵਿੱਚ ਕਰਨ ਤੋਂ ਬਚਾਇਆ ਜਾਵੇ। ਪਰ ਹਕੀਕਤ ਇਸ ਦੇ ਬਿਲਕੁਲ ਉਲਟ ਨਜ਼ਰ ਆ ਰਹੀ। ਲੋਕ ਖੁੱਲ੍ਹੇਆਮ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਨਜ਼ਰ ਆਏ ਅਤੇ ਸਤਲੁਜ ਦਰਿਆ ਵਿੱਚ ਮੂਰਤੀਆਂ ਦਾ ਵਿਸਰਜਨ ਕਰਨ ਦੇ ਨਾਲ-ਨਾਲ ਦਰਿਆ ਵਿੱਚ ਨਹਾ ਵੀ ਰਹੇ ਹਨ। ਇਹ ਸਾਰੇ ਦ੍ਰਿਸ਼ Khabar Express One ਦੀ ਟੀਮ ਵੱਲੋਂ ਕੈਮਰੇ ਵਿੱਚ ਕੈਦ ਕੀਤੇ ਗਏ। ਪਰ ਸਭ ਤੋਂ ਹੈਰਾਨੀਜਨਕ ਗੱਲ ਇਹ ਹੈ ਕਿ ਡਿਪਟੀ ਕਮਿਸ਼ਨਰ ਵੱਲੋਂ ਪਾਬੰਦੀ ਲਗਾਉਣ ਦੇ ਬਾਵਜੂਦ ਸਤਲੁਜ ਦਰਿਆ ਦੇ ਕੰਢੇ ਕਿਸੇ ਵੀ ਵਿ- ਵਿਭਾਗ ਦਾ ਕੋਈ ਅਧਿਕਾਰੀ ਤਾਇਨਾਤ ਨਹੀਂ ਕੀਤਾ ਗਿਆ। ਸਵਾਲ ਇਹ ਖੜ੍ਹਦਾ ਹੈ ਕਿ ਜੇਕਰ ਦਰਿਆ ਦਾ ਪਾਣੀ ਵਧਣ ਕਾਰਨ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜਦੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਥਾਣਾ ਲਾਡੋਵਾਲ ਦੇ ਮੁਖੀ ਇੰਸਪੈਕਟਰ ਗੁਰਸ਼ਿੰਦਰ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਮੈਂ ਹੁਣੇ ਹੀ ਮੌਕੇ ਤੇ ਮੁਲਾਜ਼ਮ ਭੇਜ ਰਹੀ ਹਾਂ। ਲੁਧਿਆਣਾ ਤੋਂ ਮਹੇਸ਼ ਕੁਮਾਰ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਜੇ ਕੁਮਾਰ ਜੀ।
ਸਰ, ਜਿਹੜਾ ਇਹ ਹੁਣ ਸਤਲੁਜ ਦਰਿਆ ਦੇ ਕੀ ਹਾਲਾਤ ਨੇ?
ਸਤਲੁਜ ਦਰਿਆ ਦੇ ਹਾਲਾਤ ਠੀਕ ਹੀ ਹੈ, ਇੰਨੇ ਜ਼ਿਆਦਾ ਖਤਰੇ ਦੀ ਗੱਲ ਨਹੀਂ ਹੈ। ਹਾਂਜੀ, ਕੱਲ੍ਹ ਪਿੱਛੋਂ ਇੱਕ ਲੱਖ ਚੌਦਾਂ ਹਜ਼ਾਰ ਰੋਪੜ ਤੋਂ ਪਾਣੀ ਛੱਡਿਆ ਗਿਆ। ਉਹ ਰੋ ਅੱਜ ਰੋਪੜ ਤੋਂ ਪਾਣੀ ਪੈਂਹਠ ਹਜ਼ਾਰ ਚੱਲਦਾ ਇਸ ਮੌਕੇ ਅਤੇ ਹੁਣ ਫਿਲੌਰ 'ਚ ਤਰਿਆਨਵੇਂ ਤਰਿਆਨਵੇਂ ਹਜ਼ਾਰ ਚੱਲਦਾ ਜੀ ਫਿਲੌਰ 'ਚ।
ਜੀ। ਠੀਕ।
ਤੇ ਤੇ ਸਰ, ਆਸ-ਪਾਸ ਦੇ ਪਿੰਡਾਂ ਦਾ ਕੀ ਹਾਲਾਤ ਹੈ?
ਆਸੇ ਪਾਸੇ ਪਿੰਡਾਂ 'ਚ ਠੀਕ ਹੈ ਹਾਲਾਤ, ਇੰਨਾ ਜ਼ਿਆਦਾ ਉਹ ਨਹੀਂ ਹੈ, ਠੀਕ ਹੈ ਹਾਲਾਤ। ਹਾਂਜੀ।
ਤੇ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਦਿਸ਼ਾ ਨਿਰਦੇਸ਼ ਦਿੱ- ਦਿੱਤੇ ਗਏ ਜੇ ਪਾਣੀ ਵੱਧਦਾ ਤਾਂ?
ਪਾਣੀ
ਜਿੱਦਾਂ ਪਾਣੀ ਵੱਧਦਾ ਤੇ ਕੀ ਹਾਲਾਤ, ਕੀ ਇੰਤਜ਼ਾਮ ਕੀਤੇ ਗਏ ਤੁਹਾਡੇ ਵੱਲੋਂ?
ਪਾਣੀ ਦਾ ਇੰਤਜ਼ਾਮ ਤਾਂ ਕੁਛ ਵੀ ਨਹੀਂ ਕੀਤਾ, ਬਸ ਆਹੀ ਇੱਕ ਟਾਰਚ ਹੁੰਦੀ ਆ ਆਪਣੇ ਕੋਲ, ਇੱਕ ਮੀਂਹ ਪੈਂਦਾ ਸਤੜੀ ਹੁੰਦੀ ਹੈ, ਉਹ ਟਾਰਚ ਲਾ ਕੇ ਰਾਤ ਨੂੰ ਉਹ ਗੇਜ ਦੇਖਣੀ ਪੈਂਦੀ, ਬਸ ਇੰਨਾ ਹੀ ਹੈ।
ਤੇ ਸਰ, ਹੁਣ ਕਿੰਨਾ ਕੁ ਆਪਣੇ ਖਤਰੇ ਦੇ ਨਿਸ਼ਾਨ ਤੋਂ ਕਿੰਨਾ ਨੀਚੇ ਹੈਗਾ ਆਪਣਾ ਦਰਿਆ ਹੈਗਾ?
ਖਤਰੇ ਤੋਂ ਨਿਸ਼ਾਨ ਤੋਂ ਆਪਣਾ ਢਾਈ ਫੁੱਟ ਨੀਚੇ ਜੀ ਇਸ ਮੌਕੇ।
ਤੇ ਅੱਜ ਕਿੰਨਾ ਪਾਣੀ ਛੱਡਿਆ ਗਿਆ ਸੀਗਾ?
ਇਹ ਇੱਕ ਇੱਕ ਲੱਖ ਚੌਦਾਂ ਹਜ਼ਾਰ ਛੱਡਿਆ ਜੀ ਕੱਲ੍ਹ ਜੀ।
ਕੱਲ੍ਹ ਛੱਡਿਆ ਗਿਆ ਤੇ ਅੱਜ?
ਹਾਂਜੀ, ਤਾਂ ਅੱਜ ਰੋਪੜ ਤੋਂ ਪੈਂਹਠ ਹਜ਼ਾਰ ਚੱਲਦਾ ਰੋਪੜ, ਤੇ ਇੱਥੇ ਫਿਲੌਰ ਆਪਣੇ ਤਰਿਆਨਵੇਂ ਹਜ਼ਾਰ ਚੱਲਦਾ ਜੀ। ਹਾਂਜੀ।
ਤੇ ਜਿੱਦਾਂ ਪਾਣੀ ਛੱਡਿਆ ਜਾਂਦਾ, ਜਿੱਦਾਂ ਆਪਣਾ ਇੱਥੋਂ ਪਾਣੀ ਨਿਕਲ ਜਾਂਦਾ, ਉਸ ਤੋਂ ਬਾਅਦ ਛੱਡਿਆ ਜਾਂਦਾ ਪਾਣੀ?
ਹਾਂਜੀ, ਜਿਹੜਾ ਇਹ ਇਹ ਨਿਕਲ ਜਾਣਾ, ਫਿਰ ਉਸ ਤੋਂ ਬਾਅਦ ਪਤਾ ਲੱਗਣਾ, ਔਰ ਦੁਬਾਰੇ ਘੰਟੇ ਬਾਅਦ ਪਤਾ ਲੱਗਦਾ ਅਹ ਉਹਨਾਂ ਵਧਾਉਣੀ ਹੈਗੀ ਹੈ, ਫਿਰ ਸਾਨੂੰ ਪਤਾ ਲੱਗਣਾ ਪਿੱਛੋਂ ਰੋਪੜ ਤੋਂ ਅਹ ਪਾਣੀ ਵਧਾਉਣਾ, ਫਿਰ ਸਾਨੂੰ ਪਤਾ ਲੱਗਣਾ ਕਿ ਪਾਣੀ ਵਧਦਾ।
ਜੀ। ਜੀ।
ਨਹੀਂ ਤਾਂ ਹੁਣ ਪਾਣੀ ਘਟਦਾ ਇਸ ਮੌਕੇ, ਘਟਾਈ ਜਾਂਦੇ ਇਸ ਮੌਕੇ।
ਯਾਨੀ ਹਾਲਾਤ ਠੀਕ ਹੈ?
ਹਾਂਜੀ, ਠੀਕ ਹੈ ਹਾਲਾਤ ਇਸ ਮੌਕੇ।
ਸਰ, ਇੱਕ ਡੀਸੀ ਸਾਹਿਬ ਵੱਲੋਂ ਪਾਬੰਦੀ ਵੀ ਲਾਈ ਗਈ ਹੈ ਆਪਣਾ ਵਿਸਰਜਨ ਕਰਨ ਦੇ ਉੱਤੇ, ਉੱਤੇ ਬੱਚੇ ਵੀ ਵਿਸਰਜਨ ਕਰੀ ਜਾਂਦੇ, ਪਾਣੀ ਦੇ ਵਿੱਚ ਹੀ ਘੁੰਮਦੇ ਪਏ ਆ।
ਹਾਂ।
ਉਹਨਾਂ ਦਾ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਜ਼ਿੰਮੇਵਾਰ ਕੌਣ ਹੋਊਗਾ?
ਹਾਂਜੀ, ਅਸੀਂ ਤਾਂ ਬੋਲੀ ਜਾਂਦੇ ਹਾਂ ਨਾ ਜੀ, ਦਰਿਆ ਦੇ ਅੱਗੇ ਨਹੀਂ ਜਾਣਾ, ਪਾਣੀ ਬਹੁਤ ਆਉਂਦਾ ਪਿਆ, ਅੱਗੇ ਨਹੀਂ ਜਾਇਓ। ਬਸ ਤੁਸੀਂ ਜਿਹੜਾ ਆਪਣੀ ਮੂਰਤੀਆਂ ਮਾਤੀਆਂ ਉਹ ਉਤਾਰਨੀਆਂ ਨੇ, ਇਹ ਥੋੜ੍ਹਾ ਦੂਰੋਂ ਹੀ ਉਤਾਰੋ ਤੇ ਜਾਓ ਬਸ। ਹਾਂਜੀ।